ਅੱਜ ਆਪਾਂ ਗੱਲ ਕਰਨੀ ਆ ਕੱਚੇ ਆਂਡਿਆਂ ਦੀ। ਕੱਚੇ ਆਂਡੇ ਖਾਣਾ ਜਾਂ ਪੀਣਾ ਆਪਾਂ ਆਮ ਹੀ ਸੁਣਦੇ ਆ, ਜਿਵੇਂ ਕਿ ਮੈਂ ਵੀ ਕੱਚੇ ਆਂਡੇ ਪੀਂਦਾ ਰਿਹਾ ਤੇ ਮੈਂ ਕਾਫੀ ਜਣਿਆਂ ਨੂੰ ਆਪਣੇ ਪਾਸਟ ਦੇ ਵਿੱਚ ਇਹ ਚੀਜ਼ਾਂ ਦੀ ਸਲਾਹ ਵੀ ਦਿੱਤੀ ਹੈ ਕਿ ਤੁਸੀਂ ਵੀ ਕੱਚੇ ਆਂਡੇ ਪੀ ਸਕਦੇ ਹੋ, ਜੋ ਕਿ ਪੀਣਾ ਇੱਕ ਬਹੁਤ ਹੀ ਸੌਖਾ ਕੰਮ ਹੈ। ਜਿਵੇਂ ਕਿ ਮੈਂ ਵੀ ਇਹ ਸੁਣਿਆ ਸੀ ਕਿ ਜਿਵੇਂ ਮੈਂ ਛੋਟੇ ਹੁੰਦੇ ਸੀ ਤੇ ਮੈਂ ਵੀ ਇਹ ਸੁਣਿਆ ਸੀ ਕਿ ਦਾਰਾ ਸਿੰਘ ਹੋਣੀ ਕੱਚੇ ਆਂਡੇ ਭੰਨ ਕੇ ਪੀਂਦੇ ਸੀ, ਇਸ ਕਰਕੇ ਉਹ ਬਹੁਤ ਜ਼ਿਆਦਾ ਤਾਕਤਵਰ ਸੀ। ਇਸੇ ਤਰ੍ਹਾਂ ਦੀ ਆਪਾਂ ਕਾਫੀ ਗਲਤੀਆਂ ਕਰਦੇ ਹਾਂ, ਸੁਣੇ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕਰਦੇ ਹਾਂ ਤੇ ਆਪਾਂ ਨੂੰ ਕਾਫੀ ਸਟੱਡੀਜ਼ ਦਾ ਨਾ ਪਤਾ ਹੋਣ ਕਰਕੇ ਆਪਾਂ ਕੱਚੇ ਆਂਡੇ ਪੀਣ ਲੱਗ ਜਾਂਦੇ ਹਾਂ। ਪਰ ਜੇ ਆਪਾਂ ਸਾਇੰਸ ਦੇ ਨਜ਼ਰੀਏ ਤੋਂ ਸਮਝੀਏ ਤਾਂ ਕੱਚੇ ਆਂਡੇ ਪੀਣਾ ਇੱਕ ਕਾਫੀ ਵੱਡੀ ਬੇਵਕੂਫੀ ਸਾਬਿਤ ਹੋ ਸਕਦਾ। ਇਸੇ ਗੱਲ ਤੇ ਆਪਾਂ ਚਰਚਾ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ ਤੇ ਕੱਚੇ ਆਂਡਿਆਂ ਬਾਰੇ ਪੂਰੀ ਜਾਣਕਾਰੀ ਮਿਲ। ਕੱਚੇ ਆਂਡਿਆਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਤਿੰਨ ਚਰਚਾ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਡਿਟੇਲ ਬਾਈ ਡਿਟੇਲ ਸਾਰੀਆਂ ਗੱਲਾਂ ਸਮਝ ਆਉਂਦੀਆਂ ਜਾਣਗੀਆਂ। ਨੰਬਰ ਇੱਕ ਤੇ ਆਪਾਂ ਗੱਲ ਕਰਦੇ ਹਾਂ ਕਿ ਜੋ ਕੱਚਾ ਅੰਡਾ ਹੁੰਦਾ, ਇਹਦੇ ਵਿੱਚ ਆਪਾਂ ਨੂੰ ਛੇ ਗ੍ਰਾਮ ਪ੍ਰੋਟੀਨ ਮਿਲ ਜਾਂਦਾ, ਪਰ ਇਸ ਦੀ ਪ੍ਰੋਟੀਨ ਬਾਇਓ ਅਵੇਲੇਬਿਲਿਟੀ ਹੁੰਦੀ ਆ ਜੋ ਉਹ ਉਬਲੇ ਹੋਏ ਅੰਡੇ ਨਾਲੋਂ, ਆਮਲੇਟ ਵਾਲੇ ਅੰਡੇ ਨਾਲੋਂ ਘੱਟ ਹੁੰਦੀ ਆ। ਇੱਕ ਉਬਲੇ ਹੋਏ ਅੰਡੇ ਦੀ ਬਾਇਓ ਅਵੇਲੇਬਿਲਿਟੀ ਹੋ ਸਕਦੀ ਆ ਨੱਬੇ ਤੋਂ ਸੌ ਦੇ ਵਿੱਚ, ਪਰ ਇੱਕ ਕੱਚੇ ਅੰਡੇ ਦੀ ਪ੍ਰੋਟੀਨ ਦੀ ਬਾਇਓ ਅਵੇਲੇਬਿਲਿਟੀ ਪੰਜਾਹ ਤੋਂ ਪਚਵੰਜਾ ਦੇ ਵਿੱਚ ਹੁੰਦੀ ਹੈ। ਇਹਦਾ ਮਤਲਬ ਇਹ ਕਿ ਜੇ ਅੰਡੇ ਦੇ ਵਿੱਚ ਆਪਾਂ ਨੂੰ ਛੇ ਗ੍ਰਾਮ ਪ੍ਰੋਟੀਨ ਮਿਲ ਰਿਹਾ ਤਾਂ ਆਪਣੀ ਬਾਡੀ ਉਹਦਾ ਪੰਜਾਹ ਤੋਂ ਲੈ ਕੇ ਪਚਵੰਜਾ ਪਰਸੈਂਟ ਹੀ ਆਪਣੇ ਸਰੀਰ ਨੂੰ ਨਿਊਟਰੀਲਾਈਜ਼ ਕਰ ਸਕੂਗੀ। ਭਾਵ ਕਿ ਆਪਾਂ ਨੂੰ ਉਹ ਪ੍ਰੋਟੀਨ ਦੇ ਵਿੱਚੋਂ ਛੇ ਗ੍ਰਾਮ ਦੇ ਵਿੱਚੋਂ ਤਿੰਨ ਗ੍ਰਾਮ ਹੀ ਆਪਣੀ ਬਾਡੀ ਨੂੰ ਮਿਲ ਪਾਊਗਾ। ਤੇ ਜੇ ਤੁਸੀਂ ਉਸ ਅੰਡੇ ਨੂੰ ਪਕਾ ਕੇ ਖਾਂਦੇ ਹੋ, ਉਬਾਲ ਕੇ ਖਾਂਦੇ ਹੋ, ਤਾਂ ਤੁਸੀਂ ਉਹਦੇ ਵਿੱਚੋਂ ਛੇ ਦਾ ਛੇ ਗ੍ਰਾਮ ਪ੍ਰੋਟੀਨ ਆਪਣੀ ਬਾਡੀ ਨੂੰ ਦੇ ਸਕਦੇ ਹੋ। ਨੰਬਰ ਦੋ ਜੋ ਕਾਰਨ ਆ ਉਹ ਹੈ ਕਿ ਜੋ ਆਪਾਂ ਕੱਚੇ ਅੰਡੇ ਖਾਂਦੇ ਆ, ਉਹਦੇ ਵਿੱਚ ਸੈਲਮੋਨੇਲਾ ਨਾਮ ਦਾ ਇੱਕ ਬੈਕਟੀਰੀਆ ਹੋਣ ਦੀ ਮਾਤਰਾ ਪਾਈ ਗਈ ਆ, ਪਰ ਉਹ ਬਹੁਤ ਘੱਟ ਆ। ਉਹ ਹੋ ਸਕਦੀ ਆ ਵੀਹ ਤੋਂ ਤੀਹ ਹਜ਼ਾਰ ਆਂਡਿਆਂ ਦੇ ਪਿੱਛੇ ਇੱਕ ਆਂਡੇ ਦੇ ਵਿੱਚ। ਪਰ ਜੇ ਉਹ ਅੰਡਾ ਤੁਸੀਂ ਖਾ ਰਹੇ ਹੋ ਉਹ ਹੋਇਆ ਤਾਂ ਇਹਦੇ ਨਾਲ ਤੁਹਾਡਾ ਪੇਟ ਗੜਬੜ ਹੋ ਸਕਦਾ, ਤੁਹਾਨੂੰ ਦਸਤ ਲੱਗ ਸਕਦੇ ਨੇ, ਤੁਹਾਨੂੰ ਉਲਟੀਆਂ ਲੱਗ ਸਕਦੀਆਂ ਨੇ ਤੇ ਤੁਹਾਡੀ ਸਾਰੀ ਮਿਹਨਤ ਬੇਕਾਰ ਹੋ ਸਕਦੀ ਹੈ। ਇਸ ਲਈ ਆਪਾਂ ਇਹ ਰਿਸਕ ਨੂੰ ਘਟਾਉਂਦੇ ਹੋਏ ਆਪਾਂ ਅੰਡੇ ਨੂੰ ਉਬਾਲ ਕੇ ਖਾਈਏ ਤਾਂ ਕਿ ਆਪਾਂ ਨੂੰ ਸਾਲਮੋਨੇਲਾ ਜੋ ਬੈਕਟੀਰੀਆ ਉਹਦੀ ਮਾਰ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਇੱਥੇ ਦੋ ਗੱਲਾਂ ਹੋ ਗਈਆਂ, ਇੱਕ ਤਾਂ ਤੁਹਾਨੂੰ ਪ੍ਰੋਟੀਨ ਕੱਚੇ ਆਂਡੇ ਦੇ ਵਿੱਚੋਂ ਤਿੰਨ ਗ੍ਰਾਮ ਮਿਲਣਾ ਤੇ ਨੰਬਰ ਦੋ ਤੇ ਤੁਹਾਨੂੰ ਸੈਲਮੋਨੇਲਾ ਬੈਕਟੀਰੀਆ ਦੇ ਨਾਲ ਇਨਫੈਕਸ਼ਨ ਹੋਣ ਦਾ ਖਤਰਾ ਹੋ ਸਕਦਾ। ਤੀਸਰਾ ਜੋ ਕਾਰਨ ਆ ਉਹ ਇਹ ਹੈ ਕਿ ਜਦੋਂ ਤੁਸੀਂ ਕੱਚੇ ਆਂਡੇ ਖਾਂਦੇ ਹੋ, ਉਹਦੇ ਨਾਲ ਵਿਟਾਮਿਨ ਬੀ ਬਾਰਾਂ ਦਾ ਤੇ ਬਾਇਓਟਿਨ ਦੀ ਜੋ ਅਬਜ਼ਰਪਸ਼ਨ ਆ ਉਹ ਬਲੌਕ ਹੋ ਸਕਦੀ ਆ, ਪਰ ਇਸ ਚੀਜ਼ ਦੇ ਚਾਂਸਸ ਕਾਫੀ ਘੱਟ ਨੇ। ਇਹਨੂੰ ਹੋਣ ਦੇ ਲਈ ਘੱਟੋ ਘੱਟ ਤੁਹਾਨੂੰ ਦਸ ਤੋਂ ਬਾਰਾਂ ਕੱਚੇ ਆਂਡੇ ਰੋਜ਼ ਪੀਣੇ ਪੈਣਗੇ, ਇਹ ਅਸਰ ਤੁਹਾਨੂੰ ਤਾਂ ਹੋਊਗਾ। ਹੁਣ ਆਪਣੀ ਕਹਾਣੀ ਦਾ ਜੋ ਸਾਰ ਨਿਕਲਿਆ ਉਹ ਮਤਲਬ ਇਹ ਹੈ ਕਿ ਜੇ ਤੁਸੀਂ ਕੱਚਾ ਅੰਡਾ ਖਾਂਦੇ ਹੋ ਤਾਂ ਇਹ ਪ੍ਰੋਟੀਨ ਦਾ ਇੱਕ ਚੰਗਾ ਸੋਰਸ ਨਹੀਂ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਛੇ ਗ੍ਰਾਮ ਦੀ ਜਗ੍ਹਾ ਤਿੰਨ ਗ੍ਰਾਮ ਪ੍ਰੋਟੀਨ ਮਿਲ ਰਿਹਾ। ਦੂਸਰੇ ਨੰਬਰ ਤੇ ਆਪਾਂ ਨੂੰ ਸੈਲਮੋਨੇਲਾ ਬੈਕਟੀਰੀਆ ਤੋਂ ਇਨਫੈਕਸ਼ਨ ਹੋਣ ਦੇ ਚਾਂਸਸ ਵੀ ਹੋ ਸਕਦੇ ਨੇ ਤੇ ਨੰਬਰ ਤਿੰਨ ਤੇ ਤੁਹਾਨੂੰ ਇਹ ਵਿਟਾਮਿਨ ਬੀ ਬਾਰਾਂ ਜਾਂ ਬਾਇਓਟਿਨ ਦੀ ਬਲੌਕੇਜ ਕਰ ਸਕਦਾ, ਤੁਹਾਡੀ ਬਾਡੀ ਦੇ ਵਿੱਚ ਅਬਜ਼ੌਰਪਸ਼ਨ ਦੇ ਵਿੱਚ ਦਿੱਕਤ ਦੇ ਸਕਦਾ। ਇਸ ਲਈ ਸਮਝਦਾਰੀ ਇਹੀ ਹੈ ਕਿ ਤੁਸੀਂ ਆਂਡੇ ਨੂੰ ਪਕਾ ਕੇ ਖਾਓ, ਆਮਲੇਟ ਬਣਾ ਕੇ ਖਾਓ, ਤਾਂ ਕਿ ਤੁਸੀਂ ਉਹਦਾ ਪੂਰਾ ਪ੍ਰੋਟੀਨ ਆਪਣੀ ਬਾਡੀ ਨੂੰ ਦੇ ਸਕੋ ਤੇ ਉਹ ਤੁਹਾਨੂੰ ਖਾਣ ਦੇ ਵਿੱਚ ਵੀ ਸਸਤਾ ਪਵੇਗਾ ਤੇ ਤੁਹਾਨੂੰ ਪ੍ਰੋਟੀਨ ਦੀ ਚੰਗੀ ਮਾਤਰਾ ਮਿਲ ਜਾਊਗੀ। ਇਸ ਲਈ ਮੇਰਾ ਇਸ ਆ ਕਿ ਤੁਸੀਂ ਹਮੇਸ਼ਾ ਹੀ ਆਂਡੇ ਨੂੰ ਉਬਾਲ ਕੇ ਜਾਂ ਪਕਾ ਕੇ ਖਾਓ, ਤਾਂ ਕਿ ਆਪਾਂ ਆਂਡੇ ਦੇ ਪ੍ਰੋਟੀਨ ਤੋਂ ਪੂਰਾ ਫਾਇਦਾ ਲੈ ਸਕੀਏ। ਇਹੀ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।